ਹਾਂਜੀ ਅੰਕਲ ਜੀ, ਕੀ ਹਾਲ ਚਾਲ ਹੈ? ਵਧੀਆ ਹੋ?
ਬੜੇ ਚੰਗੇ ਆ ਜੀ, ਤੁਸੀਂ ਸੁਣਾਓ?
ਹਾਂਜੀ, ਬਿਲਕੁਲ ਵਧੀਆ। ਤੁਸੀਂ ਸੁਣਾਓ, ਕੀ ਹਾਲ ਚਾਲ ਹੈ? ਪਰਿਵਾਰ ਸਾਰਾ ਵਧੀਆ?
ਹਾਂ, ਬਹੁਤ ਵਧੀਆ, ਤੁਸੀਂ ਸੁਣਾਓ?
ਹਾਂਜੀ, ਬਿਲਕੁਲ ਠੀਕ ਆ ਅੰਕਲ। ਕੈਨੇਡਾ ਚੋਂ ਬੋਲ ਰਿਹਾ, ਪਹਿਚਾਨ ਲਿਆ ਕਿ ਨਹੀਂ?
ਕੈਨੇਡਾ ਤੋਂ ਬੋਲ ਰਹੇ ਜੇ?
ਹਾਂਜੀ।
ਤੁਹਾਨੂੰ ਕਿਵੇਂ ਅੱਜ ਸਾਡੀ ਯਾਦ ਆ ਗਈ ਏ?
ਤੁਹਾਨੂੰ ਤਾਂ ਯਾਦ ਆਏਗੀ ਅੰਕਲ, ਤੁਹਾਨੂੰ ਤੇ ਉਹ ਵੀ ਨਹੀਂ ਆਉਂਦੀ ਹੈਗੀ।
ਨਹੀਂ, ਮੇਰੇ ਕੋਲ ਤਾਂ ਤੁਹਾਡਾ ਨੰਬਰ ਨਹੀਂ ਹੈ ਨਾ, ਮੈਂ ਫਿਰ ਕੀ ਕਰ ਸਕਦਾ? ਕੌਣ ਬੋਲ ਕੌਣ ਰਿਹਾ ਜੀ?
ਕੀ ਗੱਲ, ਆਵਾਜ਼ ਨਹੀਂ ਪਹਿਚਾਨੀ ਮੇਰੀ?
ਨਹੀਂ, ਆਵਾਜ਼ ਨਹੀਂ ਪਛਾਣੀ ਮੈਂ ਸਗੋਂ।
ਕਿੰਨੇ ਕੁ ਭਾਣਜੇ ਭਤੀਜੇ ਆਪਣੇ ਬਾਹਰ ਚਲੇ ਗਏ ਜਿਹੜੇ ਆਪਣੇ ਨੇ ਭੁੱਲ ਗਏ ਜੇ।
ਭਣੇਵਾਂ ਤਾਂ ਸਾਡਾ ਇੱਕੋ ਹੀ ਆ, ਗੁਰਲਾਲ ਸਿੰਘ, ਉਹ ਤੇ ਉਹ ਤੇ ਨਹੀਂ ਬੋਲ ਰਿਹਾ?
ਮਰਜ਼ੀ ਹੈ ਮਾਮਾ ਤੁਹਾਡੀ।
ਹੈਂ?
ਹੋਰ ਸੁਣਾਓ, ਹੋਰ ਸੁਣਾਓ, ਪਰਿਵਾਰ ਵਧੀਆ ਸਾਰਾ?
ਮੈਂ ਗੁਰਲਾਲ ਸਿੰਘ, ਆਵਾਜ਼ ਤੇਰੀ ਬੜੀ ਪਤਲੀ, ਆਵਾਜ਼ ਬੜੀ ਪਤਲੀ ਜਿਹੀ ਹੋ ਗਈ, ਕੀ ਗੱਲ ਹੋ ਗਈ ਏ?
ਹਾਂ, ਮੈਂ ਦੇਖ ਰਿਹਾ ਸੀ ਮਾਮੂ ਪਹਿਚਾਣਦੇ ਨੇ ਮੈਨੂੰ ਕਿ ਨਹੀਂ ਪਹਿਚਾਣਦੇ।
ਨਹੀਂ, ਮੈਂ ਆਵਾਜ਼ ਥੋੜੀ ਜਿਹੀ ਬਦਲੀ ਬਦਲੀ ਲੱਗਣ ਡਈ ਉਸ ਤਰ੍ਹਾਂ।
ਹਾਂਜੀ ਹਾਂਜੀ।
ਹੋਰ ਫਿਰ ਮੰਮੀ ਦਾ ਕੀ ਹਾਲ ਈ?
ਹੋਰ ਸੁਣਾਓ, ਪਰਿਵਾਰ ਸਾਰਾ ਵਧੀਆ?
ਹਾਂ, ਚੜ੍ਹਦੀ ਕਲਾ।
ਹਾਂ, ਤੇ ਮੈਂ ਨਾ ਇਸ ਤੋਂ ਤੁਹਾਨੂੰ ਫੋਨ ਕਰ ਰਿਹਾ ਸੀ, ਮੁੰਡਾ ਇੱਕ ਆ ਰਿਹਾ ਪਰਸੋਂ ਦੀ ਫਲਾਈਟ 'ਚ, ਉਹਦੀ ਸ਼ੋਪਿੰਗ ਕਰਵਾਉਣ ਵਾਸਤੇ ਜਾ ਰਹੇ ਸੀ, ਤੇ ਮੈਂ ਕਿਹਾ ਤੁਹਾਡੇ ਵਾਸਤੇ ਕੀ ਸ਼ੈ ਭੇਜਾਂ?
ਹਾਂ, ਮੇਰੇ ਹੱਥ ਕੀ ਭੇਜਣਾ, ਤੁਹਾਡਾ ਦਿੱਤਾ ਸਾਰਾ ਮਹਾਰਾਜ ਦਿੱਤਾ ਹੈਗਾ ਆਪਣੇ ਕੋਲ ਕੀ।
ਨਹੀਂ ਨਹੀਂ ਮਾਮੂ ਜੀ, ਕੋਈ ਐਸੀ ਗੱਲ ਨਹੀਂ ਹੈਗੀ, ਸਾਰਿਆਂ ਵਾਸਤੇ ਕੁਛ ਨਾ ਕੁਛ ਭੇਜ ਰਿਹਾ। ਮੈਂ ਕਿਹਾ ਪੁੱਛ ਲਈ ਮਾਮੂ ਨੂੰ ਵੀ ਕੀ ਸ਼ੈ ਭੇਜਾਂ ਤੁਹਾਡੇ ਵਾਸਤੇ।
ਵੇਖੋ, ਗੱਲ ਆ ਵੀ ਇਹ ਚੀਜ਼ ਦੀ ਮਹਾਰਾਜ ਇੱਛਾ ਨਹੀਂ, ਉਹ ਸਭ ਕੁਝ ਮਹਾਰਾਜ ਦਿੱਤਾ ਹੀ ਹੈਗੇ।
ਮੋਬਾਈਲ ਭੇਜ ਦਿਆਂ ਤੁਹਾਡੇ ਵਾਸਤੇ? ਨਹੀਂ ਨਹੀਂ, ਕੋਈ ਗੱਲ ਨਹੀਂ, ਮੋਬਾਈਲ ਭੇਜ ਦਿਆਂ ਤੁਹਾਨੂੰ ਇੱਕ ਐਪਲ ਦਾ।
ਮੋਬਾਈਲ ਐਪਲ ਦਾ ਤੇਰੀ ਤੇਰੀ ਖੁਸ਼ੀ ਆ ਬਈ, ਜੇ ਭੇਜਣਾ ਤੇ ਤੇਰੀ ਖੁਸ਼ੀ ਹੈ।
ਹਾਂ। ਨਹੀਂ ਨਹੀਂ, ਕੋਈ ਐਸੀ ਗੱਲ ਨਹੀਂ ਹੈਗੀ ਮਾਮੂ ਜੀ, ਤੁਹਾਨੂੰ ਨਹੀਂ ਭੇਜਣਾ ਤੇ ਕਿਹਨੂੰ ਭੇਜਣਾ? ਚੱਲ ਨਾ, ਮੈਂ ਤੁਹਾਨੂੰ ਇੱਕ ਐਪਲ ਦਾ ਮੋਬਾਈਲ ਤੇ ਇੱਕ ਵਾਚ ਲੈ ਕੇ ਨਾ ਉਹਦੀ ਵੀਡੀਓ ਬਣਾ ਕੇ ਭੇਜ ਦਿਆਂਗਾ, ਮੁੰਡੇ ਦਾ ਨੰਬਰ ਤੁਹਾਨੂੰ ਦੇ ਦਿਆਂਗਾ, ਤੁਹਾਨੂੰ ਫੋਨ ਕਰੇਗਾ ਤੇ ਉਹਦੇ ਕੋਲ ਲੈ ਲਿਆ ਜੀ ਤੁਸੀਂ।
ਬੱਲੇ,
ਹੈਂ?
ਆਉਣਾ ਕਿੱਦਣ ਉਹਨੇ?
ਹੈਲੋ।
ਉਹ ਪਰਸੋਂ ਦੀ ਫਲਾਈਟ ਹੈਗੀ ਉਹਦੀ।
ਅੱਛਾ,
ਨਹੀਂ ਨਹੀਂ, ਮੈਂ ਪੁੱਛਿਆ ਨਹੀਂ ਕਿਸੇ ਨੂੰ।
ਹਾਂਜੀ।
ਚਲੋ ਕੋਈ ਨਹੀਂ, ਦੱਸ ਦਿਓ ਬੇਟਾ, ਕੋਈ ਗੱਲ ਨਹੀਂ।
ਕਰਤਾਰਪੁਰ।
ਹਾਂ ਹਾਂ, ਹੋਰ ਸੁਣਾਓ, ਘਰ ਪਰਿਵਾਰ ਸਾਰਾ ਵਧੀਆ?
ਉੱਥੇ ਇਹਨੂੰ ਕੀ ਹੋਇਆ?
ਹਾਂ, ਸਭ ਮੇਰਾ ਮੇਰਾ ਕਿਰਪਾ।
ਇਹਨੂੰ ਲੜਕੂ ਨੂੰ।
ਹਾਂ ਮਾਮੂ, ਮੈਂ ਨਾ ਤੁਹਾਡੇ ਨਾਲ ਕੋਈ ਪਰਸਨਲ ਗੱਲ ਕਰਨੀ ਸੀ, ਥੋੜਾ ਜਿਹਾ ਘਰੋਂ ਸਾਈਡ ਤੇ ਹੋ ਕੇ ਨਾ ਮੇਰੇ ਨਾਲ ਗੱਲ ਕਰੋਗੇ?
ਫੁੱਲ ਕਿੱਥੇ ਹੈ ਡੀਜ਼ਲ?
ਸਾਈਡ ਤੇ ਹੋ ਜਾ।
ਆਹੋ।
ਹਾਂ, ਥੋੜਾ ਜਿਹਾ ਸਾਈਡ ਤੇ ਹੋ ਕੇ ਮੇਰੇ ਨਾਲ ਗੱਲ ਕਰੋ।
ਚਲੋ,
ਪਤਾ ਕੀ ਜੇ, ਗੱਲ ਸਿਰਫ ਆਪਣੇ 'ਚ ਹੀ ਰਹਿਣੀ ਚਾਹੀਦੀ, ਗੱਲ ਪਰਿਵਾਰ 'ਚ ਅੱਗੇ ਨਹੀਂ ਕਿਸੇ ਅੱਗੇ ਜਾਣੀ ਚਾਹੀਦੀ।
ਇੱਕ ਇੱਕ ਮਿੰਟ ਹੋਲਡ ਹੋਲਡ ਕਰਿਓ, ਬਸ ਹੋਲਡ ਕਰਿਓ।
ਹਾਂ, ਠੀਕ।
ਮੈਂ ਮੈਂ ਮਾੜਾ ਜਿਹਾ ਜਾ- ਜਾਣਾ ਬਾਹਰ।
ਇੱਕ ਮੈਂ
ਹਾਂ।
ਅੱਛਾ, ਹਾਂਜੀ ਹਾਂਜੀ, ਮੈਂ ਆ ਗਿਆ ਬਾਹਰ, ਹਾਂਜੀ।
ਹਾਂ ਮਾਮੂ, ਮੈਂ ਤੁਹਾਨੂੰ ਇਹ ਕਹਿ ਰਿਹਾ ਸੀ, ਮੈਂ ਨਾ ਕੁਛ ਅਮਾਨਤ ਭੇਜਣ ਲੱਗਾ ਸੀ ਤੁਹਾਡੇ ਕੋਲ।
ਅੱਛਾ।
ਹਾਂ, ਮੈਂ ਨਾ ਸਾਲ ਨੂੰ ਆਵਾਂ, ਡੇਢ ਨੂੰ ਆਵਾਂ ਮਾਮੂ, ਤੁਹਾਡੇ ਕੋਲ ਆ ਕੇ ਲੈ ਲਾਂਗਾ। ਤੁਹਾਨੂੰ ਪਤਾ ਘਰ ਦੇ ਸੌ ਮਾਮਲਾਤ ਹੁੰਦੇ ਆ, ਸੌ ਬੰਦੇ ਦੇ ਲੈਣ ਦੇਣ ਹੁੰਦੇ ਆ ਜ਼ਿੰਦਗੀ ਦੇ ਵਿੱਚ।
ਹਾਂ ਹਾਂ ਹਾਂ, ਉਹ ਤੇ ਹੈਗੀ ਆ।
ਹਾਂ, ਮੈਂ ਮਾਮੂ ਤੁਹਾਨੂੰ ਇਸ ਤੋਂ ਫੋਨ ਕੀਤਾ ਹੈਗਾ ਸੀ, ਮੇਰੇ ਕੋਲ ਥੋੜੇ ਜਿਹੇ ਪੈਸੇ ਹੈਗੇ ਸੀ, ਮੈਂ ਕਿਹਾ ਮੈਂ ਤੁਹਾਡੇ ਕੋਲ ਭੇਜ ਦਿੰਦਾ, ਤੁਹਾਡੇ ਕੋਲ ਪਏ ਰਹਿਣਗੇ, ਅਗਰ ਤੁਹਾਨੂੰ ਕੋਈ ਜ਼ਰੂਰਤ ਪਵੇ ਤੁਸੀਂ ਇਸਤੇਮਾਲ ਕਰਦੇ ਰਿਹਾ ਜੇ, ਮੈਂ ਜਦੋਂ ਆਵਾਂਗਾ ਆ ਕੇ ਤੁਹਾਡੇ ਕੋਲ ਲੈ ਲਾਂਗਾ।
ਹਾਂ, ਕੋਈ ਗੱਲ ਨਹੀਂ, ਪੈਸੇ ਦੀ ਤਾਂ ਕੋਈ ਗੱਲ ਨਹੀਂ ਆ। ਮੈਂ ਮੈਂ ਕਿਹਾ ਪਤਾ ਨਹੀਂ ਕੀ ਕਰਨ ਲੱਗਾ ਗੱਲ।
ਨਹੀਂ ਨਹੀਂ ਮਾਮੂ, ਪਤਾ ਕੀ, ਫਿਰ ਘਰ ਦੇ ਵਿੱਚ ਨਾ ਫਿਰ ਗੱਲ ਪਰਿਵਾਰ 'ਚ ਆ ਜਾਵੇ ਨਾ, ਫਿਰ ਸਾਰਿਆਂ ਅੱਗੇ ਗੱਲ ਹੌਲੀ ਹੌਲੀ ਨਿਕਲਦੀ ਨਿਕਲਦੀ ਨਾ ਬੜੀ ਦੂਰ ਤੱਕ ਚਲੀ ਜਾਂਦੀ ਹੈ।
ਇਹ ਤੇ ਗੱਲ ਹੈਗੀ।
ਇਸ ਤੋਂ ਤੁਹਾਨੂੰ ਮੈਂ ਕਿਹਾ ਸੀ ਜਰਾ ਸਾਈਡ ਤੇ ਹੋ ਕੇ ਮੇਰੇ ਨਾਲ ਗੱਲ ਕਰ ਲਓ।
ਤੇ ਨਹੀਂ ਤੇ ਘਰਦਿਆਂ ਨੂੰ ਸਭ ਪੈਸੇ ਭੇਜੋਗੇ ਘਰਦਿਆਂ ਨੂੰ?
ਨਹੀਂ ਨਹੀਂ, ਮੈਂ ਕਿਹਾ ਵੀ ਮੈਂ ਪਤਾ ਕੀ, ਫਿਰ ਮੇਰੇ ਘਰਦਿਆਂ ਨੂੰ ਨਾ ਨਾ ਪਤਾ ਲੱਗੂਗਾ, ਮੈਂ ਇਹ ਕਹਿ ਰਿਹਾ।
ਤੇ ਤੂੰ ਘਰਦਿਆਂ ਕੋਲ ਬੇਟਾ ਪੈਸੇ ਲੁਕਾਉਣੇ ਕਿਉਂ ਆ? ਘਰਦਿਆਂ ਨੇ ਤੈਨੂੰ ਪਾਲ ਪੋਸ ਕੇ ਵੱਡਾ ਕੀਤਾ।
ਮਾਮੂ ਜੀ, ਸੌ ਗੱਲਾਂ ਹੁੰਦੀਆਂ, ਸੌ ਲੈਣ ਦੇਣ ਹੁੰਦੇ, ਤੈਨੂੰ ਪਤਾ ਘਰ ਜਿੰਨੇ ਵੀ ਚਲੇ ਜਾਂਦੇ ਸਾਰੇ ਉਧਰ ਉਧਰ ਲੱਗ ਜਾਂਦੇ, ਤੇ ਮੈਨੂੰ ਵੀ ਫਾਇਦਾ ਇੱਥੇ, ਮੈਂ ਕਿਹੜਾ ਪੂਰੀ ਜ਼ਿੰਦਗੀ ਇੱਥੇ ਹੀ ਰਹਿਣਾ, ਮੈਂ ਵੀ ਤੇ ਆਖਰ ਵਾਪਸ ਆਉਣਾ ਹੀ ਹੈ ਨਾ।
ਅੱਛਾ ਅੱਛਾ ਅੱਛਾ, ਚਲੋ ਪੈਸੇ ਭੇਜੇ ਆ ਨਾ, ਘਰ ਵੀ ਭੇਜੇ ਕਿ ਨਹੀਂ?
ਨਹੀਂ ਨਹੀਂ, ਘਰ ਵੀ ਭੇਜ ਰਿਹਾ, ਖਰਚਾ ਪਾਣੀ ਤਾਂ ਉਹਨਾਂ ਨੂੰ ਭੇਜ ਰਿਹਾ, ਮੈਂ ਥੋੜੇ ਜਿਹੇ ਸਾਈਡ ਤੇ ਕਰਕੇ ਤੁਹਾਡੇ ਕੋਲ ਭੇਜ ਰਿਹਾ, ਤਾਂ ਤੁਹਾਨੂੰ ਫੋਨ ਕੀਤਾ ਵੀ ਤੁਹਾਡੇ ਕੋਲ ਹੀ ਪਏ ਰਹਿਣਗੇ ਬਸ।
ਠੀਕ ਹੈ, ਚੰਗਾ ਚੰਗਾ, ਕੋਈ ਗੱਲ ਨਹੀਂ, ਜਿੱਦਾਂ ਕਹੋਗੇ ਬੇਟਾ ਕਰ ਲਾਂਗੇ, ਕਿਹੜੀ ਗੱਲ ਆ।
ਹਾਂ, ਤੇ ਮਾਮੂ ਕਿਹੜੇ ਬੈਂਕ 'ਚ ਆਪਣਾ ਅਕਾਊਂਟ ਹੈਗਾ ਜਿਹਦੇ ਵਿੱਚ ਮੈਂ ਪੈਸੇ ਜਮ੍ਹਾਂ ਕਰਵਾ ਦਿਆਂ?
ਮੇਰਾ ਐਚ ਡੀ ਐਫ ਸੀ ਚ ਆ।
ਚੱਲ ਮੈਂ ਨਾ ਤੁਹਾਨੂੰ ਹਾਈ ਦਾ ਮੈਸੇਜ ਭੇਜਣਾ, ਮੈਨੂੰ ਆਪਣਾ ਅਕਾਊਂਟ ਨੰਬਰ ਤੁਸੀਂ WhatsApp ਕਰ ਦਿਓ।
ਆ ਕੋਈ ਗੱਲ ਨਹੀਂ, ਕਰ ਦਿੰਦੇ ਹਾਂ, ਕੋਈ ਗੱਲ ਨਹੀਂ।
ਹਾਂ, ਜਰਾ ਜਲਦੀ ਭੇਜ ਦਿਓ ਜੀ, ਮੈਂ ਨਾ ਹੁਣ ਦੋਸਤਾਂ ਦੇ ਨਾਲ ਹੈਗਾ, ਸ਼ਾਪਿੰਗ ਕਰਨ ਦੇ ਵਾਸਤੇ ਜਾ ਰਹੇ ਹਾਂ, ਤੇ ਜਿਵੇਂ ਵੀ ਕੋਈ ਰਾਸਤੇ 'ਚ ਬੈਂਕ ਆਉਂਦਾ, ਸਭ ਤੋਂ ਪਹਿਲੇ ਮੈਂ ਪੈਸੇ ਜਮ੍ਹਾਂ ਕਰਵਾ ਕੇ ਜਿਹੜੀ ਬੈਂਕ ਤੋਂ ਰਸੀਦ ਮਿਲੇਗੀ ਤੁਹਾਨੂੰ WhatsApp ਕਰ ਦਿੰਦਾ।
ਆ ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਮੈਂ ਵੀ ਥੋੜਾ ਜਿਹਾ ਨਾ ਮੈਨੂੰ
ਹਾਂ, ਤੇ ਮੋਬਾਈਲ ਕਿਹੜੇ ਕਲਰ ਮੋਬਾਈਲ ਕਿਹੜੇ ਕਲਰ ਦਾ ਲੈਣਾ ਮਾਮੂ?
ਉਹ ਸਾਨੂੰ ਕਲਰਾਂ ਨਾਲ ਕੀ, ਅਸੀਂ ਕਿਹੜਾ ਤੇ ਮਾੜਾ ਮੋਟਾ ਅਸੀਂ ਅਸੀਂ ਤੇ
ਹਾਂ, ਨਹੀਂ ਮਾਮੂ ਜੀ, ਦੱਸੋ ਕਿਹੜੇ ਕਲਰ ਦਾ ਲੈ ਲਵਾਂ? ਸਟੀਲ ਕਲਰ ਦਾ ਲੈ ਲਾਂ, ਵਾਈਟ ਕਲਰ ਦਾ ਲੈ ਲਵਾਂ?
ਅਸੀਂ ਤੇ ਮਾੜਾ ਜਿਹਾ ਸਤਿ ਸ੍ਰੀ ਅਕਾਲ ਤੇ ਫੋਨ ਤੇ ਬਣਾਉਣੀ ਆ, ਬਾਅਦ ਚ ਗੱਲ ਬੰਦ ਕਰ ਦੇਣੀ। ਸਾਨੂੰ ਕੀ ਪਤਾ ਕੀ ਕੀ ਹੁੰਦਾ ਵਾ ਕਲਰ।
ਨਹੀਂ ਨਹੀਂ, ਚ- ਚੱਲ ਮੈਂ ਦੇਖਣਾ, ਮੈਂ ਜਿਹਨੂੰ ਮੈਂ- ਮੈਨੂੰ ਜਿਹੜਾ ਪਸੰਦ ਆਏਗਾ ਨਾ, ਮੈਂ ਉਹਦੀ ਵੀਡੀਓ ਬਣਾ ਕੇ ਤੁਹਾਨੂੰ ਭੇਜਣ ਲੱਗਾ, ਫਿਰ ਤੁਸੀਂ ਵੇਖ ਲਿਆ ਜੇ। ਤੇ ਮੈਨੂੰ ਕਿੰਨੀ ਕੁ ਦੇਰ ਲੱਗ ਜਾਏਗੀ ਅਕਾਊਂਟ ਭੇਜਣ 'ਚ?
ਆ ਪੰਦਰਾਂ ਕੁ ਮਿੰਟ ਮੈਂ ਉਹ ਲੈ ਕੇ ਨਾ ਅਲਮਾਰੀ ਜਿਹੜਾ ਖੋਲ੍ਹਦੇ ਆ, ਲੈ ਕੇ ਤੈਨੂੰ ਭੇਜ ਦਿੰਦਾ।
ਹਾਂ ਹਾਂ, ਠੀਕ ਹੈ, ਮੈਨੂੰ ਨਾ ਮਾਮੂ ਚੈੱਕ ਬੁੱਕ ਦਾ ਫੋਟੋ ਲਾ ਕੇ ਭੇਜ ਦਿਓ ਤੁਸੀਂ, ਹੈਂ।
ਹੁਣੇ ਹੁਣੇ ਭੇਜ ਦਿੰਦੇ।
ਠੀਕ ਹੋ ਗਿਆ, ਠੀਕ ਹੋ ਗਿਆ। ਇਹ ਗੱਲ ਸਿਰਫ ਆਪਣੇ 'ਚ ਹੀ ਰਹਿਣੀ ਚਾਹੀਦੀ ਮਾਮੂ, ਵੇਖ ਲਓ ਬਾਰ-ਬਾਰ ਕਹਿ ਰਿਹਾ ਤੁਹਾਨੂੰ ਮੈਂ।
ਚੰਗਾ। ਨਹੀਂ ਨਹੀਂ, ਮੈਂ ਦੱਸਣੀ ਥੋੜੀ ਕਿਸੇ ਨੂੰ ਵੀ ਹੁਣ ਐਡਾ ਐ- ਚੰਗਾ, ਓਕੇ ਓਕੇ।
ਹਾਂ, ਠੀਕ ਹੋ ਗਿਆ, ਠੀਕ ਹੋ ਗਿਆ।
ਹਾਂਜੀ, ਇਹ ਵੇਖੋ ਜੀ, ਆਹ ਲੋਕ ਆ ਜਿਹੜੇ ਹਮੇਸ਼ਾ ਲੋਕਾਂ ਨੂੰ ਬੁੱਧੂ ਬਣਾਉਂਦੇ ਆ। ਆਪਾਂ ਇਹਨਾਂ ਨੂੰ ਫੋਨ ਤੇ, ਇਹ ਮੇਰੇ ਦੀ ਬੇਟੀ ਦੀ ਫੋਟੋ ਆ, ਸੌਰੀ। ਇਹ ਲੋਕਾਂ ਨੂੰ ਟੈਲੀਫੋਨ ਕਰਦੇ ਆ, ਜਿਹੜੇ ਭੋਲੇ ਭਾਲੇ ਲੋਕ ਹੁੰਦੇ ਵਿਚਾਰੇ, ਟੈਲੀ ਇਹਨਾਂ ਨੂੰ ਚੈੱਕ ਬੁੱਕ ਦੇ ਦਿੰਦੇ ਆ ਤੇ ਉਹ ਮੁੜ ਕੇ ਉਹਨਾਂ ਦਾ ਉਹ ਪਾਸਵਰਡ ਵੀ ਮੰਗਵਾ ਲੈਂਦੇ ਆ, ਕਈ ਕੁਝ ਕਰ ਲੈਂਦੇ ਆ। ਠੱਗੀ ਦੇ ਲੋਕ ਸ਼ਿਕਾਰ ਹੁੰਦੇ ਆ। ਅਸੀਂ ਲੋਕ ਤੁਹਾਨੂੰ ਸਾਰਿਆਂ ਨੂੰ ਦੱਸਦੇ ਆ, ਜਿੱਥੇ ਵੀ ਪਲੱਸ ਬਾਨਵੇਂ ਜਾਂ ਇੱਦਾਂ ਬਾਹਰ ਦਾ ਕੋਈ ਨੰਬਰ ਆਉਂਦਾ, ਬਿਨਾਂ ਜਾਣ ਪਛਾਣ ਤੋਂ ਕਿਸੇ ਨੂੰ ਵੀ ਆਪਣਾ ਕੋਈ ਅਕਾਊਂਟ ਨੰਬਰ ਜਾਂ ਓ ਟੀ ਪੀ ਨਾ ਸਾਂਝਾ ਕਰੋ। ਹੁਣ ਜਿਵੇਂ ਜਿਵੇਂ ਮੇਰਾ ਮਿੰਟ 'ਚ ਭਣੇਵਾਂ ਬਣ ਗਿਆ, ਜੇ ਇਹਨੂੰ ਮੈਂ ਪੁੱਛਦਾ ਮੇਰੀ ਭੈਣ ਦਾ ਕੀ ਨਾਮ ਆ ਤੇ ਮੇਰੇ ਜੀਜਾ ਜੀ ਦਾ ਕੀ ਨਾਮ ਆ, ਉਹਨਾਂ ਦਾ ਪਿੰਡ ਕਿਹੜਾ, ਇਹਨੂੰ ਉੱਥੇ ਫਸ ਜਾਣਾ ਸੀ, ਇਹਨੇ ਉਸੇ ਵਕਤ ਭੱਜ ਜਾਣਾ ਸੀ। ਮੈਂ ਤੁਹਾਡੀ ਵੀਡੀਓ ਬਣਾਉਣ ਕਰਕੇ ਇਹਦੇ ਨਾਲ ਗੱਲ ਕਰਦਾ ਰਿਹਾ, ਅਦਰਵਾਈਜ਼ ਮੈਂ ਇਹਨੂੰ ਪੁੱਛਦਾ ਨਾ ਵੀ ਤੇਰੇ ਮਾਮੇ ਦਾ, ਜਿਹੜਾ ਹੁਣ ਤੂੰ ਮੈਨੂੰ ਮਾਮਾ ਜੀ ਕਹਿਣ ਡਿਆ, ਤੇ ਮੇਰਾ ਨਾਂ ਕੀ ਹੈ, ਇਹ ਦੱਸ ਨਹੀਂ ਸਕਦਾ। ਤੁਹਾਡੇ ਕੋਲੇ ਹਮੇਸ਼ਾ ਇਹ ਟੈਕਟ ਹੋਣਾ ਚਾਹੀਦਾ, ਜਦੋਂ ਤੁਹਾਡੇ ਨਾਲ ਕੋਈ ਦਾ ਰਿਸ਼ਤੇਦਾਰੀ ਪਾਉਂਦਾ ਜਾਂ ਤੁਹਾਡੇ ਕੋਈ ਪੈਸੇ ਲੁੱਟਣਾ ਚਾਹੁੰਦਾ, ਤੁਸੀਂ ਸਿੱਧਾ ਉਹਨੂੰ ਪੁੱਛਣਾ ਵੀ ਤੂੰ ਸਿਰਫ ਮੇਰਾ ਨਾਂ ਦੱਸ ਦੇ, ਤੂੰ ਮੈਨੂੰ ਫੋਨ ਲਾਇਆ। ਅਸਲ 'ਚ ਡਾਟਾ ਇਹ ਨਾ ਤੁਹਾਡਾ ਬੜੇ ਥਾਂ ਤੋਂ ਲਿਆ ਹੁੰਦਾ। ਤੁਹਾਡਾ ਅਸਲੀ ਨਾਂ ਨਹੀਂ ਦੱਸ ਸਕਦੇ, ਤੁਹਾਡਾ ਇਹ ਸ਼ਹਿਰ ਨਹੀਂ ਦੱਸ ਸਕਦੇ, ਤੁਹਾਡਾ ਪਿੰਡ ਨਹੀਂ ਦੱਸ ਸਕਦੇ, ਤੁਹਾਡੇ ਰਿਸ਼ਤੇਦਾਰ ਬਣ ਜਾਣਗੇ, ਤੁਹਾਨੂੰ ਕਦੇ ਕੈਨੇਡਾ ਕਹਿਣਗੇ, ਆਪ ਦਾ ਐਡਰੈਸ ਸਹੀ ਨਹੀਂ ਦੱਸ ਸਕਦੇ। ਸੋ ਆਪ ਜੀ ਕਿਰਪਾ ਕਰਕੇ ਸਾਰੇ ਬਚੋ, ਲੁੱਟ ਦੇ ਸ਼ਿਕਾਰ ਨਾ ਹੋਵੋ। ਇਹ ਵੀਡੀਓ ਨੂੰ ਸਾਰਿਆਂ ਤੱਕ ਪਹੁੰਚਾਉਣ ਦਾ ਯਤਨ ਕਰੋ ਤਾਂ ਕਿ ਲੋਕ ਅਵੇਅਰ ਹੋ ਸਕਣ ਤੇ ਆਪਣਾ ਬਚਾਅ ਕਰ ਸਕਣ। ਦਾਸ ਭਾਈ ਗੁਰਦੇਵ ਸਿੰਘ, ਹਜ਼ੂਰੀ ਰਾਗੀ ਸ੍ਰੀ ਦਰਬਾਰ ਸਾਹਿਬ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਜੀ।
ਇੱਕ ਮਿੰਟ ਹੋਲਡ ਕਰਿਓ ਯਾਰ। ਹਾਂਜੀ ਹਾਂਜੀ,
ਮੈਂ ਬੈਂਕ ਦੇ ਸਾਹਮਣੇ ਮਾਮੂ, ਮੈਂ ਬੈਂਕ ਦੇ ਸਾਹਮਣੇ ਖੜਾ ਸੀ, ਕਿੰਨਾ ਕੁ ਟਾਈਮ ਲੱਗ ਰਿਹਾ?
ਮੈਂ ਜਾ ਰਿਹਾ ਵਾਂ ਆਪਣਾ ਘਰ ਨੂੰ, ਮੈਂ ਉਹਨਾਂ ਦੇ ਘਰ ਹਾਂ ਸੀਟੇ ਉਹਨਾਂ ਦੇ, ਤੇ ਉਧਰੋਂ ਹੁਣ ਘਰ ਜਾ ਰਿਹਾ ਤੇ ਬਸ ਪਹੁੰਚਣ ਲੱਗਾ, ਮੈਨੂੰ ਲੱਗਣੇ।
ਅੱਛਾ ਅੱਛਾ, ਖੈਰ ਸੀ ਸੀ ਖੈਰ ਸੀ ਸੀਟੇ ਹੋਰਾਂ ਵਾਲੇ?
ਹਾਂਜੀ ਹਾਂਜੀ, ਉਹ ਉਹਨਾਂ ਦੀ ਮਾਤਾ ਥੋੜੀ ਢਿੱਲੀ ਹੈ
ਅੱਛਾ ਅੱਛਾ, ਚੱਲ ਮਾਮੂ, ਮੈਂ ਨਾ ਬੈਂਕ ਦੇ ਸਾਹਮਣੇ ਬੈਂਕ ਦੇ ਸਾਹਮਣੇ ਖੜਾ, ਜਰਾ ਜਲਦੀ ਪਹੁੰਚ ਕੇ ਮੈਨੂੰ ਨਾ ਚੈੱਕ ਬੁੱਕ ਦੀ ਫੋਟੋ ਇੱਕ ਵਾਰੀ ਭੇਜ ਦਿਓ।
ਤੇ ਉਹ ਕਹਿੰਦੇ ਸੀ ਠੀਕ ਆ, ਮੈਂ ਭੇਜਦਾ ਭੇਜਦਾ।
ਠੀਕ ਠੀਕ ਹੋ ਠੀਕ ਹੋ।
ਆ ਦੇਖੋ ਜੀ, ਇਹ ਫਿਰ ਤੋਂ ਮੈਨੂੰ ਫੋਨ ਕਰ ਰਿਹਾ। ਮੈਂ ਚਾਹੁੰਦਾ ਤੇ ਇਹਦਾ ਫੋਨ ਹੁਣੇ ਵੀ ਕੱਟ ਸਕਦਾ ਸੀ, ਸਿਰਫ ਮੈਂ ਤੁਹਾਨੂੰ ਦਿਖਾਉਣ ਲਈ ਕਿ ਇਹ ਕਿੱਦਾਂ ਕਿੱਦਾਂ ਬੰਦੇ ਨੂੰ ਇੱਕਦਮ। ਹੁਣ ਇਹਦੀ ਇਹਦਾ ਫੋਨ ਵੇਖੋ, ਇਹਨੇ ਝੰਡਾ ਲਾਇਆ ਕੈਨੇਡਾ ਦਾ, ਤੇ ਨੰਬਰ ਇਹਦਾ ਵੇਖੋਗੇ ਤੇ ਤੁਹਾਨੂੰ ਪਤਾ ਲੱਗ ਜਾਣਾ ਵੀ ਇਹਦਾ ਨੰਬਰ ਪਾਕਿਸਤਾਨ ਦਾ, ਦੇਖੋ ਪਲੱਸ ਬਾਨਵੇਂ। ਇਸ ਕਰਕੇ ਜਦ ਤੁਸੀਂ ਕੋਈ ਝੰਡਾ ਵੇਖਦੇ ਹੋ, ਇਦਾਂ ਦਾ ਨਿਸ਼ਾਨ ਵੇਖਦੇ ਹੋ, ਤੇ ਨੰਬਰ ਵੇਖ ਕੇ ਸੋਚਿਆ ਕਰੋ ਵੀ ਇਹ ਨੰਬਰ ਦੂਜੀ ਥਾਂ ਤੋਂ ਆਉਣ ਡਿਆ ਤੇ ਝੰਡਾ ਇਹਨੇ ਹੋਰ ਮੁਲਕ ਦਾ ਲਾਇਆ। ਉਦੋਂ ਵੀ ਥੋੜ੍ਹੀ ਜਿਹੀ ਸਿਆਣਪ ਵਰਤੋ, ਪੁੱਛੋ ਥੋੜ੍ਹਾ ਜਿਹਾ ਆਪਣੇ ਆਪ ਨੂੰ। ਜਿਹੜਾ ਇੱਕਦਮ ਤੁਹਾਨੂੰ ਪੈਸਿਆਂ ਬਾਰੇ ਕਹਿੰਦਾ, ਆਪਾਂ ਲੋਕ ਕੀ ਕਰਦੇ ਆ ਕਿ ਜੇ ਕਿਸੇ ਨੇ ਕਿਹਾ ਮੈਂ ਤੈਨੂੰ ਬਾਹਰੋਂ ਪੈਸੇ ਭੇਜਣੇ ਆ, ਸਾਡਾ ਸਾਰਾ ਸਾਰੀਆਂ ਚੀਜ਼ਾਂ ਤੋਂ ਧਿਆਨ ਹਟ ਜਾਂਦਾ ਸਿਕਿਉਰਿਟੀ ਵਾਲੇ ਬੰਨੇ ਤੇ ਅਸੀਂ ਸਿਰਫ ਪੈਸੇ ਵਾਲੇ ਬੰਨੇ ਪੈ ਜਾਂਦੇ ਕਿ ਚੱਲ ਇੱਕ ਵਾਰੀ ਪੈਸੇ ਭੇਜ ਲੈ ਯਾਰ, ਪੈਸੇ ਤਾਂ ਭੇਜੇ। ਉਹਨੇ ਪੈਸੇ ਭੇਜਣੇ ਨਹੀਂ ਆ ਤੁਹਾਨੂੰ, ਉਹਨੇ ਪੈਸੇ ਤੁਹਾਨੂੰ ਤੁਹਾਡੇ ਕੋਲੋਂ ਐਂਠਣੇ ਸਗੋਂ। ਤੁਹਾਡੇ ਕਿਸੇ ਵੀ ਗਰੀਬ ਦੇ ਖਾਤੇ 'ਚ ਕੋਈ ਥੋੜਾ ਬਹੁਤਾ ਪੈਸਾ ਹੁੰਦਾ ਤੇ ਉਹ ਕਢਾ ਕੇ ਹੋ ਜਾਂਦੇ ਆ। ਇਸ ਲਈ ਸਾਰੇ ਆਪਣਾ ਸੂਝਵਾਨ ਹੋਵੋ।
ਇਦਾਂ ਦੇ ਬੰਦਿਆਂ ਨੂੰ ਤੁਸੀਂ ਸਵਾਲ ਕਰਿਆ ਕਰੋ ਅੱਗੋਂ ਮਾੜਾ ਮੋਟਾ ਕੋਈ ਵੀ, ਆਪ- ਆਪੇ ਤੁਹਾਡਾ ਖਹਿੜਾ ਛੱਡ ਜਾਣਗੇ। ਹੁਣ ਆਪਾਂ ਤੀਸਰੀ ਕਾਲ ਤੇ ਇਹਨੂੰ ਅਸਲੀਅਤ ਇਹਦੀ ਸਾਹਮਣੇ ਤੁਹਾਡੇ ਲਿਆਵਾਂਗੇ, ਤੁਸੀਂ ਦੇਖਣਾ ਫਿਰ ਕਿੱਦਾਂ ਇਹਨੇ ਆਪਣਾ ਪਾਸੇ ਹਟ ਜਾਣਾ। ਓਕੇ ਜੀ, ਆ ਵੇਖੋ ਹੁਣ ਫੇਰ ਕਾਲ ਇਹਦੀ ਆ ਰਹੀ ਆ, ਆਓ ਇਹਦੇ ਨਾਲ ਗੱਲ ਕਰੀਏ ਤੇ ਕੰਮ ਦਾ ਹੁਣ ਐਂਡ ਕਰਾਈਏ ਇਹਦਾ। ਹੈਲੋ।
ਹੈਲੋ।
ਹਾਂਜੀ।
ਹਾਂਜੀ ਮਾਮੂ ਜੀ। ਹਾਂ ਮਾਮੂ।
ਉਹ ਆਪਣੇ ਭਣੇਵਿਆਂ, ਮੈਨੂੰ ਨਾ ਜਸਪਾਲ ਸਿੰਘ ਦਾ ਫੋਨ ਆਇਆ ਹੀ ਹੁਣੇ ਤਰਨਤਾਰਨੋਂ, ਤੇ ਉਹ ਉਹਦੇ ਨਾਲ ਮੈਂ ਸਲਾਹ ਕੀਤੀ ਤੇ ਉਹ ਕਹਿੰਦਾ ਵੀ ਨਾ ਕਿਸੇ ਨੂੰ ਤੁਸੀਂ ਪਾਇਓ ਆਪਣਾ ਅਕਾਊਂਟ ਨੰਬਰ, ਇਹ ਲੋਕਾਂ ਨੇ ਸਾਫ਼ ਕਰ ਜਾਣਾ।
ਅੱਛਾ।
ਤੇ ਉਹ ਉਹ ਮੈਨੂੰ ਲੱਗਦਾ ਵੀ ਤੂੰ ਮੇਰਾ ਗੁਰਲਾਲ ਸਿੰਘ ਨਹੀਂ ਬੋਲਦਾ ਪਿਆ, ਮੈਨੂੰ ਲੱਗਦਾ ਪਿਆ,
ਚਲੋ ਠੀਕ ਹੈ ਮਾਮੂ ਜੀ, ਰਹਿਣ ਦਿਓ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਮਾਮੂ।
ਕਿਉਂਕਿ ਜੇ ਤੇ ਤੂੰ ਗੁਰਲਾਲ ਸਿੰਘ ਬੋਲਦਾ ਹੁੰਦਾ ਨਾ ਤੇ ਫਿਰ ਮੈਂ ਤੈਨੂੰ, ਤੂੰ ਮੈਨੂੰ ਵੀਡੀਓ ਕਾਲ ਕਰਨੀ। ਉਹ ਕਹਿੰਦਾ ਤੈਨੂੰ ਵੀਡੀਓ ਕਾਲ ਤਾਂ ਨਹੀਂ ਨਾ ਕੀਤੀ? ਮੈਂ ਕਿਹਾ ਨਹੀਂ, ਉਹਨਾਂ ਨੇ ਕੀਤੀ ਨਹੀਂ ਹੈ, ਤੇ ਨਹੀਂ ਤੇ ਮੈਂ ਪਾ ਦੇਣਾ।
ਮੈਂ ਕਿਹਾ ਮਾਮੂ ਜੀ, ਮੈਂ ਤੁਹਾਨੂੰ ਦੱਸਿਆ ਮੇਰਾ ਵੀ ਪੀ ਐਨ ਖਤਮ ਹੋਇਆ, ਵੀ ਪੀ ਐਨ ਲਵਾਵਾਂਗਾ ਤੇ ਮੈਂ ਵੀਡੀਓ ਕਾਲ ਕਰਾਂਗਾ ਤੁਹਾਨੂੰ।
ਤੇ ਜਸ
ਤੁਸੀਂ ਪਤਾ ਨਹੀਂ ਕਿਹੜੇ ਚੱਕਰਾਂ 'ਚ ਪਏ ਖੜੇ ਜੇ।
ਜਸਪਾਲ ਸਿੰਘ ਕਹਿਣ ਡੇ ਤਰਨਤਾਰਨ ਵਾਲੇ ਕਹਿੰਦੇ ਵੀ ਮੇਰਾ ਵੀ ਇਹਨੇ ਦੋ ਲੱਖ ਨਹੀਂ ਅਜੇ ਤੱਕ ਮੋੜਿਆ।
ਜਸਪਾਲ ਸਿੰਘ ਕਹੀ ਜਾਵੇ ਹਾਂ, ਜਦੋਂ ਮੈਂ ਜਸਪਾਲ ਸਿੰਘ ਹੋਰਾਂ ਨਾਲ ਰਾਬਤਾ ਹੀ ਛੱਡਿਆ ਹੋਇਆ ਤਾਂ ਕਹੀ ਜਾਣ ਹਾਂ, ਉਹਨਾਂ ਦੇ ਕਹਿਣਾ ਹੀ ਕਹਿਣਾ ਮੁਖਾਲਫਤ ਦੇ ਵਿੱਚ।
ਉਹ ਉਹ ਕਹਿੰਦੇ ਪਹਿਲਾਂ ਦੋ
ਮੈਂ ਤੈਨੂੰ ਖਰੇ ਕੀ ਸਮਝ ਕੇ ਤੇਰੇ ਨਾਲ ਗੱਲ ਕੀਤੀ ਸੀ।
ਨਹੀਂ ਭਣੇਵਿਆਂ, ਏਦਾਂ ਨਾ ਕਰਿਆ ਕਰੋ ਤੁਸੀਂ, ਚੰਗੇ ਨਹੀਂ ਲੱਗੀਦਾ। ਤੁਸੀਂ ਜੇ ਕੋਈ ਕੰਮ ਕੁਮ ਕਰਿਆ
ਚਲੋ ਮਾਮੂ, ਮਰਜ਼ੀ ਮਰਜ਼ੀ ਮਾਮੂ ਤੁਹਾਡੀ।
ਨਹੀਂ ਬੇਟਾ, ਕੰਮ ਕਰਿਆ ਕਰੋ, ਬੇ ਬੇਈਮਾਨੀ ਨਾ ਕਰਿਆ ਕਰੋ ਕਿਸੇ ਨਾਲ। ਤੁਸੀਂ ਨਿਆਣੇ ਜੇ, ਸਿਆਣੇ ਬਣੀਦਾ ਹੁੰਦਾ। ਦੇਖੋ ਇੰਨੇ ਕੁ- ਇੰਨਾ ਕੁ ਤੁਸੀਂ ਕਹਿਣਾ ਜੀ ਲੋਕੋ ਅੱਗੋਂ ਇਹਨਾਂ ਨੂੰ, ਤੇ ਸਾਰੇ ਗੁਰਲਾਲ ਸਿੰਘ ਸਿੱਧੇ ਹੋ ਜਾਣ। ਸੌਰੀ ਗੁਰਲਾਲ, ਤੇਰਾ ਨਾਮ ਲੈ ਰਿਹਾ ਯਾਰ, ਸੌਰੀ ਭਾਈ ਜਸਪਾਲ ਸਿੰਘ ਜੀ। ਗੱਲ ਇਸ ਤਰ੍ਹਾਂ ਵਾ ਵੀ ਇਹ ਲੋਕਾਂ ਨੂੰ ਜਗਾਉਣ ਵਾਸਤੇ ਇੱਕ ਦੂਜੇ ਨੂੰ ਵੀਡੀਓ ਬਣਾ ਕੇ ਪਾਉਣੀਆਂ ਸਭ ਦੀਆਂ ਲਾਜ਼ਮੀ ਆ। ਦੇਖੋ ਪਤਾ ਨਹੀਂ ਕਿਹਦੇ ਕਿਹਦੇ ਨਾਲ ਫਰਾਡ ਹੋ ਜਾਣਾ, ਜੇ ਆਪਾਂ ਇੱਕ ਦੂਜੇ ਨੂੰ ਇਦਾਂ ਦੱਸਾਂਗੇ ਸਾਰਿਆਂ ਨੂੰ ਤੇ ਲੋਕੀ ਬਚ ਸਕਦੇ ਆ। ਸੋ ਇਸ ਲਈ ਜਿੰਨੇ ਵੀ ਭਾਈ ਜਸਪਾਲ ਸਿੰਘ ਵਰਗੇ ਇੱਕ ਦੂਜੇ ਦੇ ਦੋਸਤ ਹੋਣ, ਉਹ ਸਾਰੇ ਇੱਕ ਦੂਜੇ ਨੂੰ ਕਾਲ ਕਰਕੇ ਜਗਾਇਆ ਕਰੋ, ਕਿਉਂਕਿ ਅੱਜ ਕੱਲ੍ਹ ਨਾ ਬਹੁਤ ਲੋਕੀ ਇੱਕ ਦੂਜੇ ਦੇ ਫੇਸਬੁੱਕ ਤੇ ਵੀ ਪੈਸੇ ਮੰਗ ਲੈਂਦੇ ਆ। ਫੇਸਬੁੱਕ ਤੇ ਜੇ ਕੋਈ ਅਕਾਊਂਟ ਬਣਾ ਕੇ ਪੈਸੇ ਮੰਗੇ ਤਾਂ ਵੀ ਪੁੱਛ ਕੇ ਭਈ ਫੋਨ ਤੇ ਵੈਰੀਫਾਈ ਕਰੋ, ਜਿੱਦਾਂ ਮਰਜ਼ੀ ਕਰੋ, ਪੁੱਛਣ ਤੋਂ ਬਿਨਾਂ ਕਿਸੇ ਨੂੰ ਪੈਸਾ ਨਾ ਦਿਓ। ਸੋ ਇਹ ਮੇਰੀ ਕੋਸ਼ਿਸ਼ ਸੀਗੀ ਤੁਹਾਨੂੰ ਸਾਰਿਆਂ ਨੂੰ ਦੱਸਣ ਦੀ, ਇਸ ਲਈ ਮੈਂ ਤੁਹਾਡੀ ਇਹ ਵੀਡੀਓ ਬਣਾ ਕੇ ਪਾਈ ਆ। ਬਹੁਤ ਬਹੁਤ ਧੰਨਵਾਦ।